ਕੀ ਤੁਹਾਨੂੰ ਵੀ ਲੱਗਦਾ ਕਿ ਅੱਜ ਕੱਲ੍ਹ ਧਰਤੀ ਤੇ ਗਰਮੀ ਬਹੁਤ ਹੋ ਗਈ ਆ ਜਾਂ ਇੱਥੇ ਰਹਿਣਾ ਮੁਸ਼ਕਲ ਹੁੰਦਾ ਜਾ ਰਿਹਾ? ਤਾਂ ਜਰਾ ਰੁਕੋ, ਅੱਜ ਮੈਂ ਤੁਹਾਨੂੰ ਅਜਿਹੀ ਯਾਤਰਾ ਤੇ ਲੈ ਕੇ ਜਾਵਾਂਗਾ ਜਿਸ ਤੋਂ ਬਾਅਦ ਤੁਹਾਨੂੰ ਆਪਣੀ ਧਰਤੀ ਸਵਰਗ ਲੱਗਣ ਲੱਗ ਜਾਵੇਗੀ। ਅੱਜ ਅਸੀਂ ਬ੍ਰਹਿਮੰਡ ਦੇ ਪੰਜ ਅਜਿਹੇ ਗ੍ਰਹਿਾਂ ਤੇ ਜਾਵਾਂਗੇ ਜਿੱਥੇ ਜ਼ਿੰਦਗੀ ਦਾ ਮਤਲਬ ਸਿਰਫ ਤੇ ਸਿਰਫ ਮੌਤ ਆ। ਸਾਡਾ ਪਹਿਲਾ ਪੜਾਅ ਏ ਵੈਸਪ 76 ਬੀ। ਦੂਰੋਂ ਦੇਖਣ ਨੂੰ ਇਹ ਸ਼ਾਇਦ ਸ਼ਾਂਤ ਲੱਗੇ, ਪਰ ਇਸ ਦੀ ਅਸਲੀਅਤ ਬਹੁਤ ਖੌਫਨਾਕ ਆ। ਇੱਥੇ ਇੰਨੀ ਗਰਮੀ ਆ ਕਿ ਲੋਹਾ ਵੀ ਪਿਘਲ ਕੇ ਭਾਫ਼ ਬਣ ਜਾਂਦਾ ਏ। ਪਰ ਅਸਲੀ ਕਹਾਣੀ ਰਾਤ ਨੂੰ ਸ਼ੁਰੂ ਹੁੰਦੀ ਆ, ਜਦੋਂ ਅਸਮਾਨ ਚੋਂ ਪਾਣੀ ਨਹੀਂ ਸਗੋਂ ਪਿਘਲੇ ਹੋਏ ਗਰਮ ਲੋਹੇ ਦਾ ਮੀਂਹ ਵਰਦਾ ਏ। ਸੋਚੋ, ਜਿੱਥੇ ਲੋਹਾ ਵੀ ਬਾਰਸ਼ ਬਣ ਕੇ ਡਿੱਗੇ, ਉੱਥੇ ਇਨਸਾਨਾਂ ਦਾ ਕੀ ਬਣੇਗਾ? ਹੁਣ ਚੱਲਦੇ ਹਾਂ HD 189733 b ਵੱਲ। ਇਹ ਗ੍ਰਹਿ ਦੇਖਣ ਨੂੰ ਨੀਲੇ ਰੰਗ ਦਾ ਬਹੁਤ ਖੂਬਸੂਰਤ ਲੱਗਦਾ, ਪਰ ਇਸ ਦੀ ਖੂਬਸੂਰਤੀ ਇੱਕ ਜਾਲ ਆ। ਇੱਥੇ ਹਵਾਵਾਂ 9000 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਦੀਆਂ ਨੇ, ਪਰ ਸਿਰਫ ਹਵਾ ਹੀ ਨਹੀਂ, ਇਸ ਹਵਾ ਵਿੱਚ ਕੱਚ ਦੇ ਬਰੀਕ ਟੁਕੜੇ ਉੱਡਦੇ ਨੇ। ਮਤਲਬ ਜੇ ਤੁਸੀਂ ਇੱਥੇ ਉਤਰੇ ਤਾਂ ਤੁਹਾਨੂੰ ਹਵਾ ਉਡਾਏਗੀ ਨਹੀਂ, ਸਗੋਂ ਲੱਖਾਂ ਟੁਕੜਿਆਂ ਵਿੱਚ ਚੀਰ ਦੇਵੇਗੀ। ਤੀਜੇ ਨੰਬਰ ਤੇ ਆ ਸਾਡਾ ਗਵਾਂਢੀ ਸ਼ੁੱਕਰ ਗ੍ਰਹਿ। ਇਸ ਨੂੰ ਧਰਤੀ ਦੀ ਭੈਣ ਵੀ ਕਿਹਾ ਜਾਂਦਾ, ਪਰ ਇਹ ਕਿਸੇ ਜ਼ਹਿਰੀਲੇ ਦੁਸ਼ਮਣ ਤੋਂ ਘੱਟ ਨਹੀਂ ਹੈਗਾ। ਇੱਥੇ ਬੱਦਲ ਪਾਣੀ ਦੇ ਨਹੀਂ, ਸਗੋਂ ਸਲਫਿਊਰਿਕ ਐਸਿਡ ਦੇ ਨੇ। ਤਾਪਮਾਨ 475 ਡਿਗਰੀ ਆ, ਜੋ ਕਿਸੇ ਵੀ ਚੀਜ਼ ਨੂੰ ਸਾੜ ਦੇਵੇ, ਤੇ ਇੱਥੇ ਹਵਾ ਦਾ ਦਬਾਅ ਇੰਨਾ ਜ਼ਿਆਦਾ ਕਿ ਇਨਸਾਨ ਕੁਝ ਹੀ ਸਕਿੰਟਾਂ ਵਿੱਚ ਇੰਜ ਚਿਪਕ ਜਾਵੇਗਾ ਜਿਵੇਂ ਪੈਰਾਂ ਹੇਠਾਂ ਆਇਆ ਕੋਈ ਖਾਲੀ ਡੱਬਾ ਹੋਵੇ। ਸਾਡੀ ਅਗਲੀ ਮੰਜ਼ਿਲ ਆ ਕੈਪਲਰ 70 ਬੀ। ਇਹ ਗ੍ਰਹਿ ਹੁਣ ਸਿਰਫ ਅੱਗ ਦੇ ਸਵਾਹ ਦਾ ਇੱਕ ਗੋਲਾ ਬਣ ਕੇ ਰਹਿ ਗਿਆ। ਇਹ ਆਪਣੇ ਸੂਰਜ ਦੇ ਇੰਨਾ ਨੇੜੇ ਆ ਕਿ ਇਹ ਲਗਾਤਾਰ ਸੜਦਾ ਜਾ ਰਿਹਾ। ਇੱਥੇ ਤਾਪਮਾਨ ਇੰਨਾ ਜ਼ਿਆਦਾ ਕਿ ਮਜ਼ਬੂਤ ਤੋਂ ਮਜ਼ਬੂਤ ਧਾਤੂ ਵੀ ਸਕਿੰਟਾਂ ਵਿੱਚ ਭਾਫ਼ ਬਣ ਕੇ ਉੱਡ ਜਾਵੇ। ਇੱਥੇ ਜ਼ਮੀਨ ਤੇ ਪੈਰ ਰੱਖਣਾ ਤਾਂ ਦੂਰ ਆ, ਇਸ ਦੇ ਨੇੜੇ ਜਾਣਾ ਵੀ ਖੁਦਕੁਸ਼ੀ ਕਰਨ ਦੇ ਬਰਾਬਰ ਆ। ਅਖੀਰ ਵਿੱਚ ਆਉਂਦਾ ਪ੍ਰੋਕਸੀਮਾ ਸੈਂਚੁਰੀ ਬੀ। ਵਿਗਿਆਨੀ ਕਹਿੰਦੇ ਨੇ ਕਿ ਇਹ ਰਹਿਣ ਦੇ ਲਾਇਕ ਹੋ ਸਕਦਾ ਏ, ਪਰ ਸੱਚਾਈ ਕੁਝ ਹੋਰ ਹੀ ਆ। ਇੱਥੇ ਹਰ ਵੇਲੇ ਖਤਰਨਾਕ ਸੋਲਰ ਸਟਾਰਮ ਤੇ ਰੇਡੀਏਸ਼ਨ ਦੀ ਬਾਰਿਸ਼ ਹੁੰਦੀ ਰਹਿੰਦੀ ਆ। ਇਹ ਦੇਖਣ ਨੂੰ ਸ਼ਾਇਦ ਧਰਤੀ ਵਰਗਾ ਲੱਗੇ, ਪਰ ਇੱਥੇ ਬਿਨਾਂ ਸੁਰੱਖਿਆ ਦੇ ਜਾਣਾ ਸਿੱਧਾ ਮੌਤ ਦੇ ਮੂੰਹ ਵਿੱਚ ਜਾਣ ਦੇ ਬਰਾਬਰ ਆ। ਵਿਗਿਆਨ ਸਹੀ ਕਹਿੰਦਾ, ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ ਤੇ ਹਰ ਗ੍ਰਹਿ ਰਹਿਣ ਦੇ ਲਾਇਕ ਨਹੀਂ ਹੁੰਦਾ। ਇਹਨਾਂ ਪੰਜਾਂ ਵਿੱਚੋਂ ਤੁਹਾਨੂੰ ਸਭ ਤੋਂ ਡਰਾਉਣਾ ਕਿਹੜਾ ਗ੍ਰਹਿ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।